ਪੰਜਾਬ ਸਰਕਾਰ ਬੇਸ਼ੱਕ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੇ ਲਈ ਸਖਤ ਤੋਂ ਸਖਤ ਕਾਨੂੰਨ ਭ੍ਰਿਸ਼ਟਾਚਾਰੀਆਂ ਦੇ ਖਿਲਾਫ ਬਣਾ ਰਹੀ ਹੈ, ਪਰ ਦੂਜੇ ਪਾਸੇ ਭ੍ਰਿਸ਼ਟਾਚਾਰ ਕਰਨ ਵਾਲੇ ਲੋਕ ਕਿਸੇ ਨਾ ਕਿਸੇ ਤਰ੍ਹਾਂ ਆਪਣਾ ਕੰਮ ਕਰ ਹੀ ਰਹੇ ਨੇ। ਤਾਜ਼ਾ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਰਨਤਾਰਨ ਪਾਵਰਕੌਮ ਉਪ ਮੰਡਲ ਫਤਿਹਾਬਾਦ ਦੀ ਤਾਇਨਾਤ ਇੱਕ ਮਹਿਲਾ ਅਧਿਕਾਰੀ ਦੇ ਵੱਲੋਂ ਇੱਕ ਖਪਤਕਾਰ ਦੇ ਕੋਲੋਂ ਪੈਸੇ ਮੰਗਣ ਦੀ ਆਡੀਓ ਵਾਇਰਲ ਹੋ ਰਹੀ ਹੈ। ਇਸ ਆਡੀਓ ਵਿੱਚ ਉਕਤ ਮਹਿਲਾ ਕਲਰਕ ਖਪਤਕਾਰ ਕੋਲੋਂ ਨਵਾਂ ਮੀਟਰ ਲਗਵਾਉਣ ਦੇ ਲਈ ਫੀਸ ਸਮੇਤ 2500 ਰੁਪਏ ਦੀ ਮੰਗ ਕਰ ਰਹੀ ਹੈ। ਆਡੀਓ ਦੇ ਵਿੱਚ ਸਾਫ਼-ਸਾਫ਼ ਸੁਣਿਆ ਜਾ ਸਕਦਾ ਹੈ ਕਿ ਉਕਤ ਮਹਿਲਾ ਕਲਰਕ ਕਹਿ ਰਹੀ ਹੈ ਕਿ ਵਾਧੂ ਪੈਸੇ ਜੇ ਈ ਸਾਹਿਬ ਨੂੰ ਖਵਾਉਣੇ ਪੈਂਦੇ ਨੇ। ਆਡੀਓ ਦੇ ਵਿੱਚ ਸਾਫ਼ ਸੁਣਿਆ ਜਾ ਸਕਦਾ ਹੈ, ਜਿੱਥੇ ਇਹ ਮਹਿਲਾ ਕਲਰਕ ਕਹਿ ਰਹੀ ਹੈ ਕਿ 1500 ਰੁਪਏ ਮੀਟਰ ਦੀ ਫੀਸ ਹੈ ਅਤੇ 1000 ਰੁਪਇਆ ਜਲਦੀ ਮੀਟਰ ਲਗਵਾਉਣ ਦੇ ਲਈ ਜੇ ਈ ਸਾਹਿਬ ਨੂੰ ਦੇਣਾ ਪਵੇਗਾ।
ਹੈਲੋ।
ਹੈਲੋ ਰਾਣੀ।
ਹਾਂ, ਆ ਜਾ ਆ ਜਾ, ਤੈਨੂੰ ਮੈਂ ਫਾਈਲ ਦੇ ਦਿੰਦੀ ਆ ਜੋ ਮੋਹਰ ਲਾ ਕੇ, ਤੇ ਤੁਸੀਂ ਨਾ ਉਹਦੇ ਕੋਲ ਰਿਪੋਰਟ ਕਰਾ ਲਓ।
ਕੀ ਕਰਨਾ?
ਨਵਦੀਪ ਕੌਰ ਰਿਪੋਰਟ ਕਰਾ ਲਿਓ ਜੇ।
ਨਵਦੀਪ ਆਇਆ ਵਾ?
ਨਵਦੀਪ ਆਉਣਾ ਵਾ ਉਹਨੇ, ਤੇ ਮੈਂ ਉਹਨੂੰ ਆਪੇ ਫਾਈਲ ਨਵਦੀਪ ਨੂੰ ਤੁਸੀਂ ਫੜਾ ਦਿਓ ਜੇ। ਤੁਹਾਨੂੰ ਮੈਂ ਸਾਈਨ ਕਰਵਾ ਕੇ ਤਾਂ ਤੁਹਾਡੇ ਸਾਈਨ ਕਰਵਾ ਕੇ ਨਾ ਤੇ ਉਹਨੂੰ ਮਾਰਕ ਕਰਾ ਕੇ ਜਈ ਨੇ ਆਉਣਾ ਮੇਰੇ ਕੋਲ, ਤੇ ਫਿਰ ਮੈਂ ਕੀ ਕਰਨਾ ਵਾ ਵੀ ਨਵਦੀਪ ਨੂੰ ਤੁਸੀਂ ਫੜਾ ਦਿਓ ਫਾਈਲ।
ਅੱਛਾ ਮੈਂ ਮੇਰੇ ਹਾਂ। ਤੇ ਤੂੰ ਹਜੇ ਇੱਥੇ ਬੈਂਕ ਉੱਥੇ ਆ?
ਮੈਂ ਦਫ਼ਤਰ ਬੈਠੀ ਹਾਂ, ਆ ਜਾਓ ਆ ਜਾਓ।
ਮੇਰੀ ਗੱਲ ਸੁਣ ਰਾਣੀ।
ਹੂੰ।
ਜੇ ਮੈਂ ਕੱਲੀ ਆ ਜਾਂ ਤੇ?
ਕੱਲੀ ਆ ਜਾ, ਫਿਰ ਕੀ ਆ।
ਪੈਸੇ ਹੀ ਦੇਣੇ ਆ।
ਆਹੋ, ਕੱਲੀ ਆ ਜਾ, ਕੋਈ ਗੱਲ ਨਹੀਂ।
ਤੇ ਕਿੰਨਾ ਕੁ ਖਰਚਾ?
ਤੈਨੂੰ ਉਹਨੂੰ ਦੱਸਿਆ ਤਾਂ ਹੈਗਾ ਸੀ ਮੈਂ।
ਆਹੋ, 2000 ਇਹ ਆ, ਤੇ ਉਸ ਤਰ੍ਹਾਂ ਖਰਚਾ ਕਿੰਨਾ ਕੁ ਲੱਗ ਜਾਊਗਾ? ਉਹ ਜਿਹਨੇ ਉਹ ਕਰਨ ਫਾਈਲ ਲੈਣੀ, ਉਹਨੇ ਕੋਈ ਪੈਸਾ ਪੂਸਾ ਤਾਂ ਨਹੀਂ ਲੈਣਾ?
ਕੀ ਬੀਬੀ, ਇੱਕ ਮਿੰਟ ਹੋਲਡ ਰੱਖ। ਹੈਂ, ਆ ਜਾਊਗਾ ਆ ਜਾਊਗਾ, ਗੁਰਜੰਟ ਵੀ ਆ ਜਾਂਦਾ ਆ ਜਾਂਦਾ, ਪਤਾ ਨਹੀਂ ਕਿੱਥੇ ਗਿਆ। ਤੂੰ ਐਂ ਕਰ, ਮੇਰੇ ਕੋਲ ਆ, ਮੈਂ ਦੱਸ ਦਿੰਦੀ ਤੈਨੂੰ।
ਚੱਲ ਠੀਕ ਆ।
ਹਾਂ, ਖਰਚਾ ਖੁਰਚਾ ਜੋ ਵੀ ਹੋਊਗਾ ਇਹਨਾਂ ਨੂੰ ਦੇ ਦਾਂਗੇ ਨਾ ਜਈਆਂ ਜੁਈਆਂ ਨੂੰ।
ਮੈਂ ਕਿਹਾ ਨਹੀਂ, ਮੈਂ ਜਾਣਾ ਇੱਥੋਂ ਬੈਂਕ ਜਾਣਾ ਵਾ, ਤੇ ਮੈਂ ਤਾਂ ਪੁੱਛਣ ਡਈ ਵੀ ਕਿੰਨਾ ਕੁ ਰਾਣੀ ਇੱਥੇ ਖਰਚਾ ਆ ਜਾਊਗਾ, ਮੈਂ ਆਪ ਹੀ ਆ ਜਾਂਦੀ ਇਹਨਾਂ ਨੂੰ ਰਹਿਣ ਦੇ ਮੈਨੂੰ।
ਤੂੰ ਐਂ ਕਰ, ਸਾਰਾ 2500 ਰੁਪਇਆ ਦੇ ਜਾ ਮੈਨੂੰ, ਮੈਂ ਆਪੇ ਕਰ ਲੂੰਗੀ ਐਡਜਸਟ।
ਅੱਛਾ।
ਜੇ ਤੇਰਾ ਵਾਧਾ ਹੋਊਗਾ ਤਾਂ ਮੈਂ ਤੈਨੂੰ ਵਾਪਸ ਕਰ ਦੂੰਗੀ, ਤੇ ਜੇ ਲੱਗਦੇ ਹੋ ਤੈਨੂੰ ਮੈਂ ਦੱਸ ਦੂੰਗੀ ਵੀ ਲੱਗ ਗਏ ਆ ਸਾਰੇ।
ਚੰਗਾ।
ਠੀਕ ਆ।
ਤੇ ਮੀਟਰ ਮੂਟਰ ਅਪਲਾਈ ਕਦੋਂ ਕਰੂਗਾ?
1500 ਸਿਕਿਉਰਟੀ ਆ। 1500 ਸਿਕਿਉਰਟੀ ਆ, ਤੇ ਮੀਟਰ ਮੈਂ ਅਪਲਾਈ ਜਦੋਂ ਅੱਜ ਹੋ ਗਿਆ ਨਾ, ਤੇ ਤੁਹਾਨੂੰ ਮੈਂ ਮੀਟਰ ਉਹਨੂੰ ਭਗਵਾਨ ਅੰਕਲ ਨੂੰ ਜਾਂ ਕਿਸੇ ਨੂੰ ਦੇ ਕੇ ਪੈਸੇ ਛੇਤੀ ਮੰਗਵਾ ਲਾਂਗੇ ਮੀਟਰ ਵੀ।
ਹਾਂ। ਅੱਛਾ।
ਹਾਂ।
ਚੱਲ ਠੀਕ ਆ ਫਿਰ। ਆਉਂਦੀ ਮੈਂ ਬੈਂਕ।
ਉਹ ਤਦੇ ਤੇ ਮੈਂ ਵੱਧ ਲੈਣੇ ਨਾ ਖਰਚਾ ਤੇਰੇ ਕੋਲ ਵੀ, ਮੈਂ ਉਹਨਾਂ ਨੂੰ ਦੇ ਕੇ ਤੇ ਮੀਟਰ ਛੇਤੀ ਕਢਾ ਲਊਂਗੀ, ਜਈ ਨੂੰ ਖਵਾ ਦੂੰਗੀ ਪੈਸੇ ਵੀ ਮੀਟਰ ਛੇਤੀ ਕਢਾ ਲਓ।
ਚੰਗਾ, ਚੱਲ ਠੀਕ।
ਆਹੋ, 2500 ਦੇ ਦੀ ਮੈਨੂੰ।
ਚੰਗਾ।
ਠੀਕ ਆ।
ਹਾਂਜੀ ਸਰ, ਇੱਕ ਜਿਹੜੀ ਮਹਿਲਾ ਰਵਿੰਦਰ ਕੌਰ ਦੀ ਆਡੀਓ ਵਾਇਰਲ ਹੋ ਰਹੀ ਆ ਕਿ ਮੀਟਰ ਲਵਾਉਣ ਬਦਲੇ ਜਿਹੜਾ ਕਿ 1000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ, ਸਰ ਕੀ ਹੈ ਸਾਰਾ ਮਸਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਇਹ ਮਸਲਾ ਇਹ ਆ ਵੀ ਸ਼੍ਰੀਮਤੀ ਸ਼ਵੇਤਾ ਜੀ ਹੈ, ਸ਼੍ਰੀ ਸ਼ਵੇਤਾ ਤੇਜਪਾਲ, ਉਹਨਾਂ ਨੇ ਇਸ ਦਫ਼ਤਰ ਵਿੱਚ ਮਿਤੀ 22/6/21 ਨੂੰ ਮੀਟਰ ਲਾਉਣ ਵਾਸਤੇ ਪੈਸੇ ਜਮ੍ਹਾਂ ਕਰਾਏ ਆ ਅਤੇ ਮਿਤੀ 22/7/21 ਨੂੰ ਉਹਨਾਂ ਦਾ ਮੀਟਰ ਲੱਗ ਗਿਆ। ਅਤੇ ਇਹ ਜੋ ਰਿਸ਼ਵਤ ਦੀ ਗੱਲਬਾਤ ਹੋਈ ਹੈ, ਇਹ ਪਹਿਲਾਂ ਕਿਤੇ ਉਦੋਂ 21 'ਚ ਹੋਈ ਹੈ, ਉਹ ਨਵੀਂ ਨਹੀਂ ਹੈ। ਪਰ ਇਹਦੇ ਵਾਸਤੇ, ਇਹਦੇ ਸੰਬੰਧ ਵਿੱਚ ਐਕਸ਼ਨ ਟੈਕਨੀਕਲ ਉਹ ਤਹਿਕੀਕਾਤ ਕਰ ਰਹੇ ਆ। ਜੋ ਵੀ ਸਿੱਟਾ ਹੋਊਗਾ, ਉਹ ਉਹਦੇ ਆਧਾਰ 'ਤੇ ਕਾਰਵਾਈ ਕੀਤੀ ਜਾਊਗੀ ਅਤੇ ਕੋਈ ਭ੍ਰਿਸ਼ਟਾਚਾਰ ਜਿਹੜਾ ਕਰਮਚਾਰੀ ਆ ਨਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।